ਇਮੀਗ੍ਰੇਸ਼ਨ ਰਿਫਿਊਜੀਜ਼ ਅਤੇ ਸਿਟੀਜ਼ਨ Canada ਨੇ Canada ਦੇ ਸਭ ਤੋਂ ਤਾਜ਼ਾ ਐਕਸਪ੍ਰੈਸ ਐਂਟਰੀ ਡਰਾ ਵਿੱਚ ਅਪਲਾਈ ਕਰਨ ਦੇ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਵਿੱਚ ਉਮੀਦਵਾਰਾਂ ਲਈ ਇੱਕ ਪ੍ਰੋਗਰਾਮ ਵਿਸ਼ੇਸ਼ ਡਰਾ ਵਿੱਚ ਦੋ ਹਜ਼ਾਰ ਨੌਂ ਸੌ ਪਚਾਸੀ I T R ਜਾਰੀ ਕੀਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਛੇ ਸੌ ਛਿਹੱਤਰ ਦੇ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ ਦੀ ਜ਼ਰੂਰਤ ਹੁੰਦੀ ਹੈ। ਜੂਨ ਦੋ ਹਜ਼ਾਰ ਤੇਈ ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾ ਦੀ ਸ਼ੁਰੂਆਤ ਤੋਂ ਬਾਅਦ ਹੀ ਇਹ ਪਹਿਲਾ ਪ੍ਰੋਗਰਾਮ ਵਿਸ਼ੇਸ਼ ਐਕਸਪ੍ਰੈਸ ਐਂਟਰੀ ਡਰਾ ਸੀ। ਪ੍ਰੋਗਰਾਮ ਵਿਸ਼ੇਸ਼ ਡਰਾ ਸਿਰਫ ਐਕਸਪ੍ਰੈਸ ਐਂਟਰੀ ਪੂਲ ਦੇ ਉਮੀਦਵਾਰਾਂ ਨੂੰ ਹੀ ਵਿਚਾਰਦੇ ਨੇ, ਜਿਨ੍ਹਾਂ ਦੇ ਸਾਰੇ ਬਿਨੈਕਾਰਾਂ ਨੂੰ ਸੱਦਾ ਦੇਣ ਦੀ ਬਜਾਏ ਕਿਸੇ ਖਾਸ ਸਥਾਈ ਨਿਵਾਸ ਪ੍ਰੋਗਰਾਮ ਰਾਹੀਂ ਅਰਜ਼ੀ ਦਿੱਤੀ ਜਾਂਦੀ ਹੈ, ਪ੍ਰੋਗਰਾਮ ਜਿਵੇਂ ਕਿ ਇੱਕ ਆਮ ਡਰਾ ਵਿੱਚ ਹੁੰਦਾ ਹੈ। ਅੱਜ ਦਾ ਡਰਾ ਵੀ ਚੌਵੀ ਅਪ੍ਰੈਲ ਤੋਂ ਬਾਅਦ ਪਹਿਲਾ ਅਤੇ ਡਰਾ ਵਿੱਚ ਇੱਕ ਮਹੀਨੇ ਦੇ ਵਿਰਾਮ ਤੋਂ ਬਾਅਦ ਹੈ। I R C C ਨੇ ਵਿਰਾਮ ਦੇ ਕਾਰਨ ਦੀ ਪੁਸ਼ਟੀ ਨਹੀਂ ਕੀਤੀ ਹੈ। ਹਾਲਾਂਕਿ ਹਾਲ ਹੀ ਵਿੱਚ ਸੂਚਨਾ ਪਹੁੰਚ ਦੀ ਬੇਨਤੀ ਵਿੱਚ ਵਿਭਾਗ ਨੇ ਕਿਹਾ ਕਿ ਇਸ ਸਾਲ ਸਾਰੇ ਡਰਾ ਇੱਕ ਪੂਰਬ ਨਿਰਧਾਰਤ ਅਨੁਸੂਚਿਤ ਹੋਣਗੇ। I R C C ਨੇ ਉਸ ਸ਼ਡਿਊਲ ਨੂੰ ਜਨਤਕ ਨਹੀਂ ਕੀਤਾ। ਇਸ ਵਿੱਚ ਇਹ ਵੀ ਕਿਹਾ ਗਿਆ ਕਿ ਡਰਾ ਦਾ ਅਕਸਰ ਬਾਰਬਰਤਾ ਦੋ ਹਜ਼ਾਰ ਚੌਵੀ ਅਤੇ ਪੱਚੀ ਵਿੱਚ ਦਾਖਲੇ ਦੇ ਟੀਚਿਆਂ ਦੇ ਆਧਾਰ ਤੇ ਨਿਰਧਾਰਤ ਕੀਤਾ ਜਾਵੇਗਾ। ਪ੍ਰੋਸੈਸਿੰਗ ਸਮਰੱਥਾ ਡਰਾ ਦੀ ਬਰਬਰਤਾ ਨੂੰ ਦੇਖਦੇ ਇਸ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਵਿਰਾਮ ਤੋਂ ਪਹਿਲਾਂ ਪੂਰੇ ਅਪ੍ਰੈਲ ਵਿੱਚ ਚਾਰ ਡਰਾ ਹੋਏ ਸਨ। ਪਹਿਲੇ ਡਰਾ ਵਿੱਚ ਦਸ ਅਪ੍ਰੈਲ ਨੂੰ ਇੱਕ ਆਮ ਡਰਾ ਬਾਰ ਇੱਕ ਹਜ਼ਾਰ ਦੋ ਸੌ ਅੱਸੀ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ ਤੇ ਅਗਲੇ ਦਿਨ ਵਿਭਾਗ ਨੇ S T E M ਕਿੱਤਿਆਂ ਦੀ ਸ਼੍ਰੇਣੀ ਦੇ ਡਰਾ ਦੀ ਚੋਣ ਵਿੱਚ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ I T A ਜਾਰੀ ਕੀਤੇ ਸਨ। ਬਾਕੀ ਦੇ ਦੋ ਡਰਾ ਤੇਈ ਅਤੇ ਚੌਵੀ ਅਪ੍ਰੈਲ ਨੂੰ ਹੋਏ। ਤੇਈ ਤਰੀਕ ਨੂੰ I R C C ਨੇ ਦੋ ਹਜ਼ਾਰ ਪਚਾਨਵੇਂ ਉਮੀਦਵਾਰਾਂ ਨੂੰ ਇੱਕ ਆਮ ਡਰਾ ਵਿੱਚ ਅਤੇ ਚੌਦਾਂ ਸੌ ਉਮੀਦਵਾਰਾਂ ਨੂੰ ਇੱਕ ਫਰਾਂਸੀਸੀ ਨਿਪੁੰਨਤਾ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ ਚੌਵੀ ਤਰੀਕ ਨੂੰ ਸੱਦਾ ਦਿੱਤਾ ਸੀ। ਜਾਣਕਾਰੀ ਦੀ ਤਾਜ਼ਾ ਪਹੁੰਚ ਦੀ ਬੇਨਤੀ ਦੇ ਅਨੁਸਾਰ ਦੋ ਹਜ਼ਾਰ ਚੌਵੀ ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ ਫਰਾਂਸੀਸੀ ਮੁਹਰਤ ਦੀ ਅਗਵਾਈ ਕਰਨ ਦੀ ਉਮੀਦ ਹੈ। I R C C ਦਾ ਕਹਿਣਾ ਹੈ ਕਿ ਇਹ ਦੋ ਭਾਸ਼ੀ ਉਮੀਦਵਾਰਾਂ ਲਈ ਰੁਜ਼ਗਾਰ ਦੇ ਉੱਚ ਦਰ ਦੇ ਕਾਰਨ ਹੈ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਫ੍ਰੈਂਚ ਨਿਪੁੰਨਤਾ ਦਾ ਆਮ ਤੌਰ ਤੇ ਮਤਲਬ ਹੈ ਕਿ ਇਹਨਾਂ ਉਮੀਦਵਾਰਾਂ ਦਾ C R S score ਉੱਚਾ ਹੈ ਅਤੇ ਇਸ ਲਈ ਸਮੁੱਚੇ ਤੌਰ ਤੇ ਸਫਲ ਆਰਥਿਕ ਏਕੀਕਰਨ ਦਾ ਵਧੀਆ ਮੌਕਾ ਹੈ। S T E M ਕਿੱਤਿਆਂ ਵਿੱਚ ਪੱਚੀ ਪਰਸੈਂਟ ਅਤੇ ਦੂਜੇ ਨੰਬਰ ਤੇ I T A ਪੰਦਰਾਂ ਪਰਸੈਂਟ ਅਤੇ ਹੈਲਥ ਕੇਅਰ ਪੇਸ਼ ਹੋਣਗੇ। ਟਰਾਂਸਪੋਰਟ, ਵਪਾਰ ਅਤੇ ਖੇਤੀਬਾੜੀ ਅਤੇ ਐਗਰੀ ਫੂਡ ਸ਼੍ਰੇਣੀਆਂ ਵਿੱਚ ਸਾਲ ਦੇ ਸ਼੍ਰੇਣੀ ਆਧਾਰਿਤ ਡਰਾ ਵਿੱਚ ਜਾਰੀ ਕੀਤੇ ਗਏ ਸਾਰੇ I T A ਵਿੱਚੋਂ ਪੰਜ ਪਰਸੈਂਟ ਜਾਂ ਇਸ ਤੋਂ ਘੱਟ ਹੋਣਗੀਆਂ। ਬਾਕੀ ਦੇ ਇੱਕੀ ਪੁਆਇੰਟ ਪੰਜ ਪਰਸੈਂਟ I T A ਨੂੰ ਆਮ ਡਰਾ ਵਿੱਚ ਜਾਰੀ ਕੀਤਾ ਜਾਣਾ ਸੀ। ਖਾਸ ਤੌਰ ਤੇ ਪ੍ਰੋਗਰਾਮ ਵਿਸ਼ੇਸ਼ ਡਰਾ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ।